ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਕਾਜਲ। ਅੱਜ ਦੀ ਇਸ ਕੜੀ 'ਚ ਤੁਸੀਂ ਸੁਣੋਗੇ ਲੋਕ ਸਭਾ ਚੋਣਾਂ 2024 ਸੰਬੰਧੀ ਤਿਆਰੀਆਂ ਅਤੇ ਸਵੀਪ ਗਤੀਵਿਧੀਆਂ ਤੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ ਅਤੇ ਪਹਿਲੀ ਵਾਰ ਵੋਟ ਪਾਉਣ ਵਾਲੇ ਵੋਟਰਾਂ ਵਿੱਚ ਉਤਸ਼ਾਹ। Punjab ਸਮੇਤ ਦੇਸ਼ ਭਰ ਵਿੱਚ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਨੂੰ ਆਜ਼ਾਦ, ਨਿਰਪੱਖ ਅਤੇ ਅਮਨ ਕਾਨੂੰਨ ਨਾਲ ਨੇਪਰੇ ਚੜ੍ਹਾਉਣ ਲਈ ਸੁਰੱਖਿਆ ਅਤੇ ਹੋਰਨਾਂ ਸੁਵਿਧਾਵਾਂ ਲਈ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਮੋਗਾ ਦੇ ਜ਼ਿਲ੍ਹਾ ਚੋਣ ਅਫਸਰ ਕੁਲਵੰਤ ਸਿੰਘ ਨੇ ਚੋਣ ਪ੍ਰਬੰਧਾਂ ਬਾਰੇ ਜਾਣਕਾਰੀ ਦਿੰਦਿਆਂ ਕਿਹਾ।
Punjab ਦੇ ਵਿੱਚ ਵੋਟਾਂ ਦੀ ਨੋਟੀਫਿਕੇਸ਼ਨ 7 ਤਰੀਕ ਨੂੰ ਹੋ ਜਾਵੇਗੀ। ਇਹਨਾਂ ਚੋਣਾਂ ਲਈ ਨਾਮਜ਼ਦਗੀਆਂ RO ਦਫ਼ਤਰ ਫਰੀਦਕੋਟ ਵਿਖੇ ਦਿੱਤੀਆਂ ਜਾ ਸਕਣਗੀਆਂ। 7 ਤੋਂ 14 ਤੱਕ ਨਾਮਜ਼ਦਗੀਆਂ ਲਈਆਂ ਜਾਣਗੀਆਂ ਔਰ ਇਹਨਾਂ ਚੋਣਾਂ ਲਈ ਜਿੰਨੀਆਂ ਵੀ ਟੀਮਾਂ ਜਾਂ ਤਿਆਰੀਆਂ ਦੀ ਲੋੜ ਹੁੰਦੀ ਹੈ, ਉਹ ਸਾਡੀਆਂ ਸਾਰੀਆਂ ਮੁਕੰਮਲ ਨੇ। FSTs, DSTs ਸਾਰੀਆਂ ਤਾਇਨਾਤ ਨੇ, ਆਪਣਾ ਆਪਣਾ ਕੰਮ ਕਰ ਰਹੀਆਂ ਨੇ ਔਰ ਵੋਟਰਾਂ ਲਈ ਵੀ ਜਿਹੜੀਆਂ ਜਿਹੜੀਆਂ ਫੈਸਿਲਿਟੀਜ਼ ਦੀ ਹਦਾਇਤ ਮਾਣਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕੀਤੀ ਹੈ, ਉਹ ਅਸੀਂ ਸਾਰੀਆਂ ਪੂਰੀਆਂ ਕੀਤੀਆਂ ਹੋਈਆਂ ਨੇ। ਸਾਡੀਆਂ ਤਿਆਰੀਆਂ ਮੁਕੰਮਲ ਨੇ ਔਰ ਪ੍ਰਸ਼ਾਸਨ ਇਹਨਾਂ ਚੋਣਾਂ ਨੂੰ ਸ਼ਾਂਤਮਈ ਅਤੇ ਨਿਰਪੱਖ ਢੰਗ ਨਾਲ ਕਰਾਉਣ ਲਈ ਵਚਨਬੱਧ ਹੈ। ਮੇਰੀ ਸਭਨਾਂ ਨੂੰ ਅਪੀਲ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚੋਂ 1 ਜੂਨ ਨੂੰ ਨਿਕਲ ਕੇ ਬੂਥਾਂ ਤੇ ਆਓ ਤੇ ਇਸ ਚੋਣਾਂ ਦੇ ਪਰਬ ਦਾ ਆਨੰਦ ਮਾਣੋ ਤੇ ਉੱਥੇ ਆਪਣੀ ਵੋਟ ਦਾ ਇਜ਼ਹਾਰ ਕਰੋ।
ਗੁਰਦਾਸਪੁਰ ਦੇ ਜ਼ਿਲ੍ਹਾ ਚੋਣ ਅਫਸਰ ਵਿਸ਼ੇਸ਼ ਸਾਰੰਗਲ ਨੇ ਕਾਨੂੰਨ ਪ੍ਰਬੰਧਾਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ।
ਜਿਹੜੀ ਇਲੈਕਸ਼ਨਸ ਦੀ ਸਾਰੀ ਪੋਲ ਪ੍ਰਕਿਰਿਆ, ਉਹਦੇ ਬਾਰੇ ਸਾਰੀ ਡਿਸਕਸ਼ਨ ਕੀਤੀ ਗਈ। ਸਾਰੇ ARO ਸਾਹਿਬਾਨ ਵੀ ਇਸ ਮੀਟਿੰਗ 'ਚ ਆਏ ਹੈਗੇ ਆ। ਜਿਹੜਾ ਲਾਅ ਐਂਡ ਆਰਡਰ ਦਾ ਜਿਹੜਾ ਮੇਨ ਮੁੱਦਾ ਰਹਿੰਦਾ ਇਲੈਕਸ਼ਨ 'ਚ, ਉਸ ਦੇ ਬਾਰੇ ਜਿਹੜੀ ਸਟੇਟ ਲੈਵਲ ਕੋਆਰਡੀਨੇਸ਼ਨ ਮੀਟਿੰਗ ਕਰਦੇ ਹੈਗੇ, ਬਾਰਡਰ ਕੋਆਰਡੀਨੇਸ਼ਨ ਮੀਟਿੰਗ ਕਰਦੇ ਆ, ਉਹ DC Pathankot ਸਾਹਿਬ ਨੇ ਆਲਰੇਡੀ ਕਰ ਲਿੱਤੀਆਂ ਹੈਗੀਆਂ। ਅਸੀਂ ਵੀ ਦੋਨੋਂ ਜ਼ਿਲ੍ਹਿਆਂ ਦੀ ਕੰਬਾਈਨਡ ਮੀਟਿੰਗ ਹੁਣੇ ਕਰਕੇ ਹਟੇ ਹਾਂ, ਜਿਸ 'ਚ ਜਿਹੜੇ ਜਿਹੜੇ ਇਲੈਕਸ਼ਨ ਦੇ ਸਾਰੇ ਐਸਪੈਕਟ ਹੈ, ਉਸ ਦੇ ਬਾਰੇ ਅਸੀਂ ਥ੍ਰੈਡਬੇਅਰ ਡਿਸਕਸ਼ਨ ਕੀਤੀ ਹੈ। ਜਿੱਦਾਂ ਕਿ ਪੋਲਿੰਗ ਪ੍ਰੋਸੈਸ ਨੂੰ ਲੈ ਕੇ, ਸਾਡੇ ਜਿੰਨੇ ਵੀ ਪੋਲਿੰਗ ਬੂਥ ਹੈ, ਪੋਲਿੰਗ ਲੋਕੇਸ਼ਨ ਹੈ, ਉਹਦੀਆਂ ਤਿਆਰੀਆਂ ਤੋਂ ਲੈ ਕੇ ਇਲੈਕਟੋਰਲ ਰੋਲ ਦੀ ਮੈਨੇਜਮੈਂਟ ਨੂੰ ਲੈ ਕੇ, ਸਾਡੇ ਜਿਹੜੀ ਸਟਾਫ ਹੈ ਉਹਦੇ ਵੈਲਫੇਅਰ ਵਾਸਤੇ ਉਹਨਾਂ ਦੀ ਕੀ ਕੀ ਤਿਆਰੀਆਂ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਟ੍ਰੇਨਿੰਗ ਕਿਸ ਹਿਸਾਬ ਨਾਲ ਦੇਣੀ ਹੈ, ਇਸ ਸਾਰੇ ਦੇ ਬਾਰੇ ਅਸੀਂ ਡਿਟੇਲ 'ਚ ਮੀਟਿੰਗ ਕੀਤੀ ਹੈ। ਇਸ ਦੇ ਨਾਲ ਹੀ ਲਾਅ ਐਂਡ ਆਰਡਰ ਦੇ ਪੱਖੋਂ ਜਿਹੜੀ ਸਾਡੀ ਰਿਕਵਰੀਜ਼ ਹੈਗੀਆਂ, ਉਹ ਚਾਹੇ ਡਰੱਗਸ ਦੀ ਹੋਣ, ਇਲਿਸਿਟ ਲਿਕਰ ਦੀ ਹੋਣ ਜਾਂ ਸਾਡੇ ਜਿਹੜੇ ਅਬਸਕੌਂਡਰਸ ਹੈਗੇ ਜਾਂ ਪੀਓਸ ਹੈਗੇ, ਉਸ ਦੇ ਸਾਰੇ ਦੇ ਬਾਰੇ ਡਿਟੇਲ ਮੀਟਿੰਗ ਕਰਕੇ ਹਟੇ ਆ। ਜਿਹੜਾ ਇਲੈਕਸ਼ਨ ਜਿਹੜਾ ਹੁਣ ਵੋਟਾਂ ਹੋਣ ਜਾ ਰਹੀਆਂ 1 ਜੂਨ ਨੂੰ, ਇਸ ਵਾਸਤੇ ਗੁਰਦਾਸਪੁਰ ਜਿਹੜੀ ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਇੱਥੇ ਅਸੀਂ ਇਨਸ਼ੋਰ ਕਰਾਂਗੇ ਕਿ ਪੂਰਾ election free, fair and peaceful ਹੋਵੇਗਾ ਐਂਡ ਜਿੰਨੀਆਂ ਵੀ ਸਹੂਲਤਾਂ ਜਿਹੜੀ ਵੋਟਰਸ ਨੂੰ ਆਪਾਂ VOTING booth 'ਤੇ, ਪੋਲਿੰਗ ਬੂਥ 'ਤੇ ਅਸੀਂ ਪ੍ਰੋਵਾਈਡ ਕਰਾਂਗੇ, ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਵੀ ਕਰਾਂਗੇ। ਉਸ ਦੇ ਨਾਲ ਹੀ ਗਰਮੀ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਜਿੰਨੀਆਂ ਵੀ ਲੋੜੀਂਦੀਆਂ ਜ਼ਰੂਰਤਾਂ ਹੋਣਗੀਆਂ, ਉਹ ਵੀ ਆਪਾਂ ਪੂਰੀਆਂ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਸ ਵਾਰੀ VOTING percentage ਸਾਡੀ ਗੁਰਦਾਸਪੁਰ ਕਨਸਟੀਚੁਐਂਸੀ 'ਚ 70% ਤੋਂ ਉੱਤੇ ਜਾਵੇ।
ਚੋਣਾਂ ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਯਕੀਨੀ ਬਣਾਉਣ ਅਤੇ 70 ਪਾਰ ਦੇ ਟੀਚੇ ਨੂੰ ਹਾਸਲ ਕਰਨ ਲਈ ਸਵੀਪ ਗਤੀਵਿਧੀਆਂ ਨੂੰ ਹੋਰ ਵੀ ਤੇਜ਼ ਕੀਤਾ ਜਾ ਰਿਹਾ ਹੈ। ਇਸੇ ਸਿਲਸਿਲੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਨੋਡਲ ਅਫਸਰਾਂ ਨੇ ਜਾਣਕਾਰੀ ਸਾਂਝੀ ਕੀਤੀ। ਆਓ ਸੁਣਦੇ ਹਾਂ।
ਮੈਂ ਪ੍ਰੀਤ ਕੋਹਲੀ, ਸਹਾਇਕ ਡਾਇਰੈਕਟਰ ਯੁਵਕ ਸੇਵਾਵਾਂ ਹੁਸ਼ਿਆਰਪੁਰ ਕਮ ਜ਼ਿਲ੍ਹਾ ਸਵੀਪ ਨੋਡਲ ਅਫਸਰ ਹੁਸ਼ਿਆਰਪੁਰ। ਸਾਡੇ ਵੱਲੋਂ ਸਵੀਪ ਗਤੀਵਿਧੀਆਂ ਕਈ ਤਰ੍ਹਾਂ ਨਾਲ ਕਰਵਾਈਆਂ ਜਾ ਰਹੀਆਂ, ਜਿਸ ਦੇ ਅਧੀਨ ਸਵੀਪ ਮੇਲਾ SD college Hoshiarpur ਵਿਖੇ ਕਰਵਾਇਆ ਗਿਆ। ਇੱਕ ਸਵੀਪ ਮੇਲਾ ਨਾਰੂ ਨੰਗਲ ਪਿੰਡ ਵਿਖੇ ਕਰਵਾਇਆ ਗਿਆ। PWD ਵੋਟਰਾਂ ਵਾਸਤੇ ਮਹਿਲਾਂ ਵਾਲੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਬਹੁਤ ਵੱਡੀ ਗੈਦਰਿੰਗ ਕੀਤੀ ਤੇ ਉਹਨਾਂ ਨੂੰ ਜਾਗਰੂਕ ਕੀਤਾ। ਜੋ ਸਾਡੇ ਬਜ਼ੁਰਗ ਵੋਟਰ ਨੇ, ਉਹਨਾਂ ਨੂੰ ਸੰਜੀਵਨੀ ਸ਼ਰਨਮ ਸਾਡੇ ਇੱਕ ਬਹੁਤ ਪਿਆਰੀ ਜਗ੍ਹਾ ਹੈ, ਉੱਥੇ ਤਕਰੀਬਨ 250 ਤੋਂ ਵੱਧ ਓਲਡ ਏਜ ਲੋਕ ਸਾਡੇ ਕੋਲ ਇਕੱਠੇ ਹੋਏ, ਉਹਨਾਂ ਨੂੰ ਵੋਟਾਂ ਬਾਰੇ ਜਾਗਰੂਕ ਕੀਤਾ ਗਿਆ। ਇਸ ਤੋਂ ਇਲਾਵਾ ਬੱਸ ਅੱਡੇ ਦੇ ਉੱਪਰ, ਰੇਲਵੇ ਸਟੇਸ਼ਨ ਤੇ, ਲੇਬਰ ਚੌਂਕ ਤੇ ਡਫਲੀ ਵਜਾ ਕੇ, ਢੋਲ ਵਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਲੋਕਤੰਤਰ ਦੀ ਜਾਗੋ ਕੱਢੀ ਗਈ। ਪਿੰਡ ਦੇ ਵਿੱਚ ਯੂਥ ਇਲੈਕਸ਼ਨ ਅੰਬੈਸਡਰ ਬਣਾਏ ਗਏ, ਜਿਨ੍ਹਾਂ ਨੇ ਇੱਕ ਇੱਕ ਹਫਤਾ ARO ਦੇ ਨਾਲ ਰਹਿ ਕੇ ਕੰਮ ਕਰਨ ਦਾ ਤਜਰਬਾ ਲਿਆ ਤੇ ਆਪਣੇ ਆਪਣੇ ਹਲਕਿਆਂ ਦੇ ਵਿੱਚ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਉਹ ਵੋਟਰਾਂ ਨੂੰ ਜਾਗਰੂਕ ਕਰ ਰਹੇ ਨੇ। ਕਈ ਤਰ੍ਹਾਂ ਦੇ ਸੈਮੀਨਾਰ ਕਰਵਾਏ ਜਾ ਰਹੇ ਨੇ, ਜ਼ਿਲ੍ਹਾ ਪੱਧਰੀ poster making, slogan writing, mehndi, cooking, ਕਈ ਤਰ੍ਹਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ। ਹੁਸ਼ਿਆਰਪੁਰ ਬਣੇਗਾ ਹੁਸ਼ਿਆਰ ਤਾਂ ਹੀ ਅਸੀਂ ਕਰ ਸਕਦੇ ਹਾਂ ਇਸ ਵਾਰ 70% ਤੋਂ VOTING ਪਾਰ।
ਮੈਂ ਅਨਮੋਲ ਸ਼ਰਮਾ, ਜ਼ਿਲ੍ਹਾ ਸਵੀਪ ਆਈਕਨ ਮੋਗਾ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਵੱਖ-ਵੱਖ ਅਦਾਰਿਆਂ 'ਤੇ, ਜਿਵੇਂ ਕਿ ਧਾਰਮਿਕ ਸਥਾਨਾਂ, ਵਿੱਦਿਅਕ ਸੰਸਥਾਵਾਂ ਜਿਵੇਂ ਸਕੂਲ, ਕਾਲਜ ਅਤੇ ਸਮਾਜਿਕ ਜਗ੍ਹਾ, ਪਾਰਕਾਂ, ਯੋਗਾ ਕਲਾਸਿਸ, ਉੱਥੇ ਜਾ ਕੇ ਲੋਕਾਂ ਨੂੰ ਵੋਟਰ ਦੀ ਅਹਿਮੀਅਤ ਅਤੇ ਨਵੀਂ ਵੋਟ ਬਣਾਉਣ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਅਤੇ ਸਾਡੇ ਜ਼ਿਲ੍ਹਾ ਸਾਹਿਬਾਨ ਅਫਸਰਾਂ ਨਾਲ ਮਿਲ ਕੇ 29 ਅਪ੍ਰੈਲ ਨੂੰ ਇੱਕ ਔਰਤ ਵੋਟਰ ਮਿਲਣੀ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਦੀਆਂ ਔਰਤਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਤਾਂ ਕਿ ਉਹ ਉਹਨਾਂ ਦੇ ਦੁਆਰਾ ਇਸ ਵੋਟਰ ਜਾਣਕਾਰੀ ਮੁਹਿੰਮ ਨੂੰ ਪੂਰੇ ਜ਼ਿਲ੍ਹੇ ਵਿੱਚ ਪਹੁੰਚਾਇਆ ਜਾ ਸਕੇ। ਯੋਗਾ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਪ੍ਰੋਗਰਾਮ ਦੇ ਵਿੱਚ ਗਿੱਧਾ, ਬੋਲੀਆਂ, ਕਵਿਤਾਵਾਂ ਰਾਹੀਂ ਲੋਕਾਂ ਨੂੰ ਵੋਟਾਂ ਬਾਰੇ ਦੱਸਿਆ ਗਿਆ ਔਰ ਮੈਂ ਅਪੀਲ ਕਰਦੀ ਹਾਂ ਕਿ ਲੋਕ ਵੱਧ ਚੜ੍ਹ ਕੇ ਲੋਕ ਸਭਾ ਚੋਣਾਂ ਵਿੱਚ ਹਿੱਸਾ ਲੈਣਗੇ ਅਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਲੋਕਤੰਤਰ ਨੂੰ ਹੋਰ ਮਜ਼ਬੂਤ ਬਣਾਉਣ ਵਿੱਚ ਆਪਣਾ ਯੋਗਦਾਨ ਪਾਉਣਗੇ।
ਡਿਸਟ੍ਰਿਕਟ ਨੋਡਲ ਅਫਸਰ ਸਵੀਪ ਮੋਹਾਲੀ ਤੋਂ। ਇਸ ਵਾਰ ਸਾਡਾ ਜਿਹੜਾ ਸੀਗਾ ਟੀਚਾ ਕਿ ਹਰ ਇੱਕ ਮਾਰਜਨਲ ਜਿਹੜੀ ਕਮਿਊਨਿਟੀ ਆ ਉਹਦੇ ਤੱਕ ਪਹੁੰਚਿਆ ਜਾਵੇ, ਜਿਹਦੇ ਜ਼ਰੀਏ ਸਭ ਤੋਂ ਪਹਿਲਾਂ ਤਾਂ ਇੱਕ ਮੈਰਾਥਨ ਕਰਵਾਈ ਗਈ, ਵੂਮਨ ਮੈਰਾਥਨ। ਉਸ ਤੋਂ ਬਾਅਦ ਜਿਹੜਾ ਸੀਗਾ ਲੇਬਰ ਦਿਵਸ ਜਿਹੜਾ ਸਾਡਾ ਮਨਾਇਆ ਜਾਂਦਾ ਹੈਗਾ, ਮਜ਼ਦੂਰ ਦਿਵਸ 1 ਮਈ ਨੂੰ, ਉਹ ਵਿਸ਼ੇਸ਼ ਤੌਰ ਤੇ ਕਿਰਤੀਆਂ ਦੇ ਵਿੱਚ ਜਾ ਕੇ ਰਾਜ ਮਿਸਤਰੀਆਂ ਤੇ ਜਿਹੜੇ ਸਾਡੇ ਮਜ਼ਦੂਰ ਸੀ ਉਹਨਾਂ ਦੇ ਨਾਲ ਰਲ ਕੇ ਮਨਾਇਆ ਗਿਆ। ਉਹਨਾਂ ਨੂੰ ਟੀ-ਸ਼ਰਟ ਤੇ ਕੈਪਸ ਜਿਹੜੀਆਂ ਸੀ ਵੰਡੀਆਂ ਗਈਆਂ। ਜਿਹੜੇ ਫਸਟ ਟਾਈਮ ਵੋਟਰਸ ਨੇ ਉਹਨਾਂ ਦੇ ਤੱਕ ਪਹੁੰਚ ਕੀਤੀ ਜਾ ਰਹੀ ਹੈ ਕਾਲਜਾਂ ਦੇ ਵਿੱਚ ELC ਕਲੱਬਾਂ ਦੇ ਜ਼ਰੀਏ ਵੀ, ਤੇ ਨੁੱਕੜ ਨਾਟਕ ਖੇਡੇ ਜਾ ਰਹੇ ਨੇ ਹਰ ਜਗ੍ਹਾ ਦੇ ਉੱਤੇ। ਫਸਟ ਟਾਈਮ ਵੋਟਰਾਂ ਨੂੰ ਵੀ ਜਿਹੜਾ ਹੈਗਾ ਪ੍ਰੇਰਿਤ ਕੀਤਾ ਜਾ ਰਿਹਾ ਤੇ ਨਾਲ ਨਾਲ ਪ੍ਰੇਰਿਤ ਕੀਤਾ ਜਾ ਰਿਹਾ ਸਾਡੇ ਸੀਨੀਅਰ ਸਿਟੀਜ਼ਨਸ ਨੂੰ। ਤੇ ਹੀਟ ਵੇਵ ਨੂੰ ਦੇਖਦੇ ਹੋਏ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ। ਹਰੇਕ ਪੋਲਿੰਗ ਬੂਥ ਦੇ ਉੱਤੇ ਪਾਣੀ ਦਾ ਪ੍ਰਬੰਧ ਹੋਊਗਾ, ਸ਼ੇਡ ਦਾ ਪ੍ਰਬੰਧ ਹੋਊਗਾ। ਪਿਛਲੇ ਦਿਨੀ 'ਚ ਜਿਹੜੀਆਂ ਸਾਡੀਆਂ ELC members ਨੇ, ਲੜਕੀਆਂ ਖਾਸ ਕਰਕੇ, ਉਹ ਜਿਹੜੇ ਵੋਟਰਸ ਨੇ ਉਹਨਾਂ ਦੇ ਬੂਥ ਪੱਧਰ ਦੇ ਉੱਤੇ ਜਾ ਕੇ ਮਹਿੰਦੀ ਲਗਾ ਰਹੀਆਂ ਨੇ, ਮਤਦਾਨ ਦੀ ਮਹਿੰਦੀ, ਤੇ ਉਹਨਾਂ ਨੂੰ ਕਹਿ ਰਹੇ ਨੇ ਸਾਰਿਆਂ ਨੂੰ ਕਿ ਆਓ ਵੋਟ ਪਾਓ, ਤੇ ਉਹਦੇ ਲਈ ਪੂਰਾ ਯਤਨ ਕੀਤੇ ਜਾ ਰਹੇ ਨੇ। ਹਰ ਜਗ੍ਹਾ ਦੇ ਉੱਤੇ ਸਕੂਲ ਕਾਲਜ ਦੇ ਵਿੱਚ ਵਾਲ ਆਫ ਡੈਮੋਕ੍ਰੇਸੀ ਬਣਾਈ ਜਾ ਰਹੀ ਹੈ, ਕਿਤੇ ਲੋਕਤੰਤਰ ਦੇ ਬੂਟੇ ਲਾਏ ਗਏ ਹੀਟ ਵੇਵ ਨੂੰ ਘੱਟ ਕਰਨ ਲਈ। ਇਹ ਪਿਛਲੇ ਦਿਨ ਹੀ ਕਾਫੀ ਵਧੀਆ ਮਾਹੌਲ ਜਿਹੜਾ ਸਕੂਲਾਂ ਤੇ ਕਾਲਜਾਂ ਦੇ ਵਿੱਚ ਚਿੱਤਰਿਆ ਹੋਇਆ। ਸਰ, ਮੈਂ ਸਾਰਿਆਂ ਨੂੰ ਅਪੀਲ ਕਰਦਾ, ਜੇ ਤੁਹਾਡੀ ਹਲੇ ਵੀ ਵੋਟ ਨਹੀਂ ਬਣੀ ਤੇ 4 ਮਈ ਤੱਕ ਆਪਣੀ ਵੋਟ ਜ਼ਰੂਰ ਬਣਵਾ ਲਓ ਤੇ ਯਾਦ ਰੱਖਿਓ 1 ਜੂਨ ਸ਼ੇਰ ਦਿਲ ਪੰਜਾਬੀਓ ਸ਼ੇਰ ਬਣ ਕੇ ਵੋਟਾਂ ਪਾਉਣੀਆਂ ਨੇ ਤੇ ਅੱਗੇ ਆਉਣਾ।
ਸਵੀਪ ਗਤੀਵਿਧੀਆਂ ਤਹਿਤ ਫਰੀਦਕੋਟ ਜ਼ਿਲ੍ਹੇ ਅੰਦਰ ਪਿਛਲੇ ਦਿਨੀ ਪੋਸਟ ਆਫਿਸ ਫਰੀਦਕੋਟ ਵਿਖੇ ਜਾ ਕੇ ਸਮੁੱਚੇ ਸਟਾਫ ਅਤੇ ਉੱਥੇ ਕੰਮ ਧੰਦੇ ਆਉਣ ਵਾਲੇ ਲੋਕਾਂ ਨੂੰ ਵੋਟ ਦੇ ਅਧਿਕਾਰ ਲਈ ਪ੍ਰੇਰਿਤ ਕੀਤਾ ਗਿਆ। ਇਸੇ ਤਰ੍ਹਾਂ ਰੇਲਵੇ ਸਟੇਸ਼ਨ ਫਰੀਦਕੋਟ ਉੱਪਰ ਪਹੁੰਚ ਕੇ ਸਵੀਪ ਟੀਮ ਨੇ ਰੇਲਵੇ ਸਟੇਸ਼ਨ ਦੇ ਸਮੁੱਚੇ ਸਟਾਫ ਅਤੇ ਰੇਲ ਗੱਡੀ ਰਾਹੀਂ ਆਉਣ ਜਾਣ ਵਾਲੇ ਲੋਕਾਂ ਨੂੰ ਵੋਟ ਦੇ ਅਧਿਕਾਰ ਲਈ ਪ੍ਰੇਰਿਤ ਕੀਤਾ।
ਇਸੇ ਸਿਲਸਿਲੇ ਵਿੱਚ ਲੋਕਾਂ ਨੂੰ ਵੋਟ ਪਾਉਣ ਪ੍ਰਤੀ ਜਾਗਰੂਕ ਕਰਦੇ ਹੋਏ ਸਮਾਜ ਦੇ ਪਤਵੰਤਿਆਂ ਰਾਜਕੁਮਾਰ ਅਤੇ ਜਸਬੀਰ ਸਿੰਘ ਦਾ ਕਹਿਣਾ ਹੈ।
ਮੇਰਾ ਨਾਮ ਰਾਜਕੁਮਾਰ ਜੀ। ਮਈ ਦਿਵਸ ਦੇ ਮਨਾਉਣ ਦੇ ਨਾਲ ਦੇ ਨਾਲ ਜਿਹੜੇ ਆਪਣੇ ਸਾਡੇ ਸਾਥੀ ਸੀ, ਅਸੀਂ ਲੋਕਾਂ ਨੂੰ ਇਹੀ ਪ੍ਰੇਰਿਤ ਕੀਤਾ ਜੀ, ਵੋਟ ਦਾ ਇਸਤੇਮਾਲ ਕਰੋ, ਵੋਟ ਆਪਣੀ ਸਭ ਤੋਂ ਪਹਿਲਾਂ ਜ਼ਰੂਰੀ ਆ। ਆਪਣੇ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਚੰਗਾ ਲੀਡਰ ਲੱਗਦਾ ਉਹਨੂੰ ਚੁਣਾਂਗੇ ਆਪਾਂ, ਤੇ ਜੋ ਆਪਣੇ ਹੱਕਾਂ ਦੀ ਮੰਗਾਂ ਦੀ ਆਪਣੀ ਆਵਾਜ਼ ਚੱਕ ਸਕਦਾ ਉਹੀ ਚੰਗਾ ਵਧੀਆ ਲੀਡਰ ਆ, ਉਹਨੂੰ ਆਪਣੀ ਵੋਟ ਦਾ ਇਸਤੇਮਾਲ ਕਰੋ, ਵੋਟ ਜ਼ਰੂਰ ਪਾਉਣੀ ਚਾਹੀਦੀ ਆ।
ਮੈਂ ਸਰਪੰਚ ਜਸਬੀਰ ਸਿੰਘ, ਮੈਂ ਹਰ ਇੱਕ ਬੰਦੇ ਨੂੰ ਬੇਨਤੀ ਕਰਦਾ ਕਿ ਵੋਟ ਪਾਉਣ ਦਾ ਅਧਿਕਾਰ ਹੈ। ਇੱਕ ਤੁਸੀਂ ਅੰਗੂਠਾ ਦੱਬ ਕੇ ਚੰਗੇ ਬੰਦੇ ਨੂੰ ਤਾਂਹ ਚੁੱਕ ਸਕਦੇ ਹੋ ਤੇ ਮਾੜੇ ਬੰਦੇ ਨੂੰ ਜ਼ਮੀਨ ਤੇ ਸੁੱਟ ਸਕਦੇ ਹੋ। ਵੱਧ ਤੋਂ ਵੱਧ ਵੋਟ ਪਾਉਣ ਦਾ ਅਧਿਕਾਰ ਦੀ ਇਸਤੇਮਾਲ ਕਰਕੇ ਤੇ ਜਿਹੜਾ ਸਾਨੂੰ ਲੋਕਤੰਤਰ ਸ਼ਹੀਦ ਭਗਤ ਸਿੰਘ ਹੋਣਾਂ ਕੁਰਬਾਨੀਆਂ ਕਰਕੇ ਲੈ ਕੇ ਦਿੱਤਾ, ਉਹਦਾ ਇਸਤੇਮਾਲ ਕਰਿਓ, ਵੱਧ ਤੋਂ ਵੱਧ ਵੋਟਾਂ ਪਾ ਕੇ।
ਪਹਿਲੀ ਵਾਰ ਵੋਟ ਪਾਉਣ ਨੂੰ ਲੈ ਕੇ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਆਓ ਸੁਣਦੇ ਹਾਂ ਇਹਨਾਂ ਨੌਜਵਾਨਾਂ ਦੇ ਵਿਚਾਰ।
ਮੇਰਾ ਨਾਮ ਰੀਤ ਕੌਰ ਹੈ। ਮੈਂ ਇਸ ਵਾਰ ਪਹਿਲੀ ਵਾਰ ਵੋਟ ਪਾਵਾਂਗੀ। ਦੇਸ਼ ਦੀ ਤਰੱਕੀ ਲਈ ਸਾਨੂੰ ਸਾਰਿਆਂ ਨੂੰ ਵੋਟ ਪਾਉਣੀ ਜ਼ਰੂਰੀ ਹੈ। ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਤਾਂ ਜੋ ਸਾਡਾ ਦੇਸ਼ ਤਰੱਕੀ ਦੇ ਰਾਹ ਵੱਲ ਜਾਵੇ।
ਮੇਰਾ ਨਾਮ ਤਰਨਜੋਤ ਸਿੰਘ ਆ ਜੀ, ਮੈਂ ਇਲੈਕਟ੍ਰੀਕਲ ਵਿਭਾਗ ਦਾ ਸਟੂਡੈਂਟ ਹਾਂ। ਮੈਂ ਫਸਟ ਟਾਈਮ ਵੋਟਰ ਹਾਂ ਅਤੇ ਸਾਡੇ ਸੈਮੀਨਾਰ ਵੀ ਹੁੰਦੇ ਨੇ ਕਾਫੀ ਸਾਰੇ ਟੀਚਰਸ ਵੱਲੋਂ, ਉਹ ਸਾਨੂੰ ਦੱਸਦੇ ਨੇ ਕਿ ਵੋਟਾਂ ਨੂੰ ਕਿੱਦਾਂ ਪਾਉਣਾ ਹੈ ਅਤੇ ਕਿੱਦਾਂ ਉਹਦਾ ਇਸਤੇਮਾਲ ਕਰਨਾ ਹੈ ਅਤੇ ਆਪਣਾ ਕਿੱਦਾਂ ਸਹੀ ਲੀਡਰ ਚੁਣਨਾ ਅਤੇ ਇਸ ਕਰਕੇ ਅਸੀਂ ਵੋਟਰ ਹੁਣ ਆਪਣੀ ਮਰਜ਼ੀ ਦਾ ਲੀਡਰ ਚੁਣਾਂਗੇ ਜੀ। ਲੋਕਤੰਤਰ ਮਜ਼ਬੂਤ ਹੋਏਗਾ ਜੇ ਅਸੀਂ ਬਿਨਾਂ ਲਾਲਚ ਤੋਂ ਵੋਟ ਪਾਵਾਂਗੇ ਤਾਂ ਹੋਏਗਾ, ਜੇ ਅਸੀਂ ਲਾਲਚ ਨਾਲ ਵੋਟ ਪਾਵਾਂਗੇ ਤਾਂ ਨਹੀਂ ਹੋਏਗਾ। ਅਸੀਂ ਉਹਨਾਂ ਨੂੰ ਵੀ ਪ੍ਰੇਰਿਤ ਕਰ ਰਹੇ ਹਾਂ ਜਿਹੜੇ ਲਾਲਚ ਨਾਲ ਵੋਟ ਪਾਉਂਦੇ ਨੇ, ਤਾਂ ਕਿ ਤੁਸੀਂ ਲਾਲਚ ਨਾਲ ਵੋਟ ਨਾ ਪਾਓ ਅਤੇ ਤੁਹਾਡੇ ਆਉਣ ਵਾਲੇ ਬੱਚਿਆਂ ਅਤੇ ਆਉਣ ਵਾਲੀ ਪੀੜ੍ਹੀਆਂ ਦਾ ਵੀ ਬਚਾਅ ਹੋ ਸਕੇ।
ਮੇਰਾ ਨਾਮ ਧਰਮਿੰਦਰ ਸਿੰਘ, ਫਰੀਦਕੋਟ ਦਾ ਰਹਿਣ ਵਾਲਾ, ਤੇ ਮੇਰੀ ਵੋਟ ਜਿਹੜੀ ਹੈ ਪਹਿਲੀ ਵਾਰ ਬਣੀ ਹੈ ਤੇ ਮੈਂ ਪਹਿਲੀ ਵਾਰ ਵੋਟ ਪਾਊਂਗਾ। ਮੈਨੂੰ ਬੜਾ ਉਤਸ਼ਾਹ ਹੈ ਕਿ ਮੇਰੀ ਵੋਟ ਦੇ ਨਾਲ ਜਿਹੜੀ ਹੈ ਸਰਕਾਰ ਬਣਨੀ ਹੈ, ਤੇ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਵੋਟ ਪਾ ਕੇ ਆਓ ਤੇ ਸਰਕਾਰ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।